ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਚਕਰ, ਜ਼ਿਲ੍ਹਾ ਲੁਧਿਆਣਾ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਈ ਸੀ ਜੀ ਗਾਈਆਂ ਦਾ ਫਾਰਮ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਸੁੱਖ ਨਾਲ ਗਾਈਆਂ ਕਾਫੀ ਆ, ਬਾਕੀ ਬਾਈ ਤੋਂ ਲੈਂਦੇ ਡਿਟੇਲ, ਕਿਵੇਂ ਸਾਂਭ ਸੰਭਾਲ, ਕਿਵੇਂ ਦੇਖ ਰੇਖ ਕਰਨੀ ਹੈ ਜੀ। ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਠੀਕ ਹੈ ਜੀ। ਆਪਣਾ ਕੀ ਨਾਮ ਆ ਜੀ, ਐਡਰੈਸ ਸਾਰਾ ਕੁਝ ਦੱਸਿਓ ਜੀ ਆਪਣਾ।
ਨਾਂ ਜਿਹੜਾ ਦਲੀਪ ਸਿੰਘ, ਪਿੰਡ ਚਕਰ, ਰਾਮਾ ਰੋਡ, ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਆਪਣਾ ਫਾਰਮ ਹੈ, ਇੱਥੇ ਹੀ ਰਿਹਾਇਸ਼ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਆਪਣਾ ਕਿੰਨਾ ਕੁ ਟਾਈਮ ਹੋਇਆ ਫਾਰਮ ਕਰੇ ਨੂੰ?
ਦੇਖੋ, ਜਿਹੜਾ ਆਹ ਬਣਾਇਆ ਆਪਾਂ ਸ਼ੈੱਡ ਤੇ ਵੱਡੇ ਪੱਧਰ ਤੇ ਕੰਮ ਥੋੜ੍ਹਾ ਜਿਹਾ ਚਲਾਇਆ ਹੈ, ਇਹ 10 ਚਲਾਇਆ ਆਪਾਂ 2010 ਚ।
ਹਾਂਜੀ ਹਾਂਜੀ, ਠੀਕ ਹੈ ਜੀ,
ਪਹਿਲਾਂ ਵੈਸੇ ਆਪਾਂ ਨੂੰ ਹੋ ਗਏ 15 ਸਾਲ, ਪਹਿਲਾਂ ਹੀ 25 ਸਾਲ ਹੋ ਗਏ ਕੰਮ ਚੱਲਦੇ ਨੂੰ, 25 ਤੋਂ ਵੀ 27 28 ਸਾਲ ਹੋ ਗਏ ਜਦੋਂ ਗਾਈਆਂ ਰੱਖਣੀਆਂ ਸ਼ੁਰੂ ਕੀਤੀਆਂ।
ਠੀਕ ਹੈ ਜੀ, ਠੀਕ ਹੈ ਜੀ,
7 ਗਾਈਆਂ ਤੋਂ ਸ਼ੁਰੂ ਕੀਤੀਆਂ ਸੀ ਤੇ ਅੱਜ ਹੁਣ ਮਾਲਕ ਦੀ ਕਿਰਪਾ ਦੇ ਨਾਲ 65 70 ਪਸ਼ੂ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿਵੇਂ ਜੀ ਮੁਨਾਫਾ ਮੁਨਾਫਾ ਕਿਵੇਂ ਹੈ ਜੀ ਅੱਜ ਕੱਲ੍ਹ, ਕਿਵੇਂ ਡੇਅਰੀ ਫਾਰਮ ਦਾ ਸਿਸਟਮ ਵਧੀਆ?
ਦੇਖੋ, ਇੱਥੇ ਜਿਹੜੇ ਮੇਰੇ ਵਰਗੇ ਵੀਰ ਨਾ ਕਈ ਵਾਰ ਇਹ ਵੀਡੀਓ ਬਣਾਉਂਦੇ ਆ ਜਾਂ ਮੇਰੇ ਵਰਗਾ ਬੰਦਾ ਬੋਲਣ ਵਾਲਾ ਹੁੰਦਾ, ਇੱਕ ਪੱਖ ਰੱਖਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਉਹ ਇੱਕ ਪੱਖ ਨਹੀਂ ਗਾ।
ਹਾਂਜੀ,
ਮੈਂ ਤਾਂ ਇਹ ਕਹਿੰਦਾ ਵੀ ਪਹਿਲੀ ਗੱਲ ਤਾਂ ਸਾਰਾ ਜਿਹੜਾ ਮੁਨਾਫਾ ਦੇਣਾ ਉਹ ਮਾਲਕ ਦੇ ਹੱਥ ਹੈ।
ਉਹ ਤਾਂ ਗੱਲ ਠੀਕ ਹੈ ਜੀ,
ਆਪਣਾ ਫਰਜ਼ ਆ ਮਿਹਨਤ ਕਰਨਾ ਤੇ ਪਸ਼ੂਆਂ ਦੀ ਦੇਖਭਾਲ ਕਰਨਾ, ਤੇ ਉਹਦੇ 'ਚ ਇਹ ਚੀਜ਼ ਜ਼ਰੂਰ ਆ ਵੀ ਬਹੁਤੇ ਤਾਂ ਕਹਿੰਦੇ ਆ ਤੇ ਬਚਦਾ ਹੀ ਕੁਛ ਨਹੀਂ, ਤੇ ਬਾਹਲੇ ਕਹਿੰਦੇ ਆ ਵੀ ਇਹਦੇ 'ਚ ਤਾਂ ਅੰਨੀ ਲੁੱਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਦੋਏ ਗੱਲਾਂ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਨਾ ਤਾਂ ਬਗੈਰ ਮੁਨਾਫੇ ਤੋਂ ਕੋਈ ਕੰਮ ਕਰਦਾ, ਜੇ ਇਹਦੇ 'ਚ ਕੋਈ ਮੁਨਾਫਾ ਹੋਵੇ ਹੀ ਨਾ, ਕੋਈ ਪੈਸਾ ਬਚਦਾ ਹੀ ਨਾ ਹੋਵੇ, ਤੇ ਹੁਣ ਤੁਸੀਂ ਦੇਖੀ ਜਾਂਦੇ ਹੋ ਕਿ ਅੱਧਾ ਟੱਬਰ ਲੱਗਿਆ ਕੰਮ ਤੇ, ਕੋਈ ਧਾਰਾਂ ਚੋਈ ਜਾਂਦਾ, ਕੋਈ ਗੋਹੇ ਕੂੜੇ ਦਾ ਕੰਮ ਕਰਦਾ, ਕੋਈ ਪੱਠੇ ਪਾਉਂਦਾ, ਕੋਈ ਕੁਛ ਕਰਦਾ, ਫਿਰ ਅਸੀਂ ਕਾਹਤੋਂ ਗੋਹੇ 'ਚ ਵੜੇ ਫਿਰ ਗਏ?
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਬਚਦਾ, ਇਹ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਵੀ ਬਿਲਕੁਲ ਨਹੀਂ ਬਚਦਾ।
ਠੀਕ ਹੈ ਜੀ,
ਹਾਂ, ਜਿਹੜੀ ਕਹਿੰਦੇ ਆ ਵੀ ਇੱਥੇ ਬਿਲਕੁਲ ਲੁੱਟ ਆ ਜੀ, ਤੇ ਉਹ ਗੱਲ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਜਿਹੜੇ ਜ਼ਮੀਨ ਦੇ ਰੇਟ ਹੈ ਇਹ ਬਹੁਤ ਵੱਧ ਗਿਆ, ਮਾਮਲੇ ਵੱਧ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਨੰਬਰ 2 ਤੇ ਲੇਬਰ ਬੜੀ ਮਹਿੰਗੀ ਹੋ ਗਈ ਹੈ, ਔਰ ਮਹਿੰਗੀ ਵੀ ਹੋ ਗਈ, ਮਿਲਦੀ ਨਹੀਂ ਲੇਬਰ, ਮਿਲਦੀ ਬਹੁਤ ਘੱਟ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਤੇ ਦੂਜਾ ਜਿਹੜਾ ਤੂੜੀ ਪੱਠਾ ਜਾਂ ਫੀਡਾਂ ਹੈ, ਇਹ ਵੀ ਬਹੁਤ ਮਹਿੰਗੀਆਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਹੁਣ ਤਾਂ ਬਚਦਾ ਉਹਨੂੰ ਹੈ ਜਿਹੜਾ ਬੰਦਾ ਆਪ ਹੱਥੀਂ ਮਿਹਨਤ ਕਰਦਾ, ਜਿਹਨੇ ਇਕੱਲੇ ਲੇਬਰ ਤੇ ਛੱਡਣਾ ਨਾ।
ਠੀਕ ਹੈ ਜੀ, ਠੀਕ ਹੈ ਜੀ,
ਜੇ ਹੁਣ ਲਾਓ ਵੀ ਤੁਸੀਂ 65 70 ਪਸ਼ੂ ਦੇ ਵਿੱਚ ਤੁਸੀਂ ਦੇਖਦੇ ਹੋ, ਇਹਦੇ 'ਚ ਆਮ ਬੰਦੇ ਜਿਹੜੇ ਆ 10 ਪਸ਼ੂਆਂ ਤੇ ਇੱਕ ਬੰਦਾ ਰੱਖ ਲੈਂਦੇ ਆ, ਤਾਂ ਇਸ ਹਿਸਾਬ ਨਾਲ ਪੰਜ ਚਾਹੀਦੇ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਤੇ ਇੱਥੇ ਗੋਹੇ ਕੂੜੇ ਕਰਨ ਵਾਲੀਆਂ ਬੁੜੀਆਂ ਚਾਹੀਦੀਆਂ।
ਠੀਕ ਹੈ ਜੀ,
ਸਾਡੇ ਇੱਕੋ ਭਈਆ ਰੱਖਿਆ ਹੋਇਆ ਜਿਹੜਾ ਗੋਹੇ ਕੂੜੇ ਦਾ ਕੰਮ ਆਪ ਕਰਨਾ ਤੇ ਚਾਰ ਦੀ ਰੇਹੜੀ ਭਰ ਲੈਂਦਾ ਜਿਹੜਾ ਸੈਲ ਦੀ, ਤੇ ਬਾਕੀ ਸਾਡਾ ਪਰਿਵਾਰ ਆਪ ਕੰਮ ਕਰਦਾ, ਧਾਰਾਂ ਆਪ ਚੋਣੀਆਂ, ਬਾਕੀ ਸਾਰੇ ਕੰਮ ਆਪ ਕਰਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਤਾਂ ਹੀ ਬਚਦਾ। ਜੇ ਆਪਾਂ ਕਹਿੰਦੇ ਕਿ ਛੱਡ ਕੇ ਸਾਰਾ ਕੁਝ ਬੈਠੇ ਆਪਾਂ ਨੂੰ ਮੁਨਾਫਾ ਮਿਲ ਜੂ, ਉਹ ਨਹੀਂ ਮਿਲਣਾ।
ਠੀਕ ਹੈ ਜੀ। ਠੀਕ ਹੈ ਜੀ।
ਕੰਮ ਕਰਨਾ ਪੈਣਾ, ਪਰ ਕੰਮ ਮਾੜਾ ਨਹੀਂ, ਕੰਮ ਵਧ ਗਿਆ ਜੇ ਮਾਲਕ ਨੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਸਹੀ ਗੱਲ ਹੈ ਜੀ। ਤੇ ਆਪਣੇ ਕੋਲ ਕਿੰਨੇ ਕੁ ਦੁੱਧ ਵਾਲੀਆਂ ਜੀ ਗਾਈਆਂ ਆਪਣੇ ਸਾਰੀਆਂ ਤਕਰੀਬਨ?
ਆਪਣੇ ਕੋਲੇ ਅੱਜ ਜਿਹੜੀਆਂ ਦੁੱਧ ਤੇ ਆ, ਇਹ ਤਕਰੀਬਨ 30 31 ਗਾਈਆਂ
ਠੀਕ ਹੈ ਜੀ।
ਜਿਹੜਾ ਅੱਜ ਆਪਾਂ ਹੁਣ ਚੋ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਤੋਂ ਤਕਰੀਬਨ ਤੁਹਾਡੇ ਕਿੰਨੇ ਕਿੰਨੇ ਵਾਲੇ ਲੀਟਰ ਨੇ? 25, 20, 25 ਪਲੱਸ ਕਿੰਨੇ ਵਾਲੀਆਂ ਜੀ
ਦੇਖੋ ਸਿਰੇ ਤੱਕ ਜਿਹੜੀ ਆ ਉਹ 48 50 ਕਿਲੋ ਵਾਲੀ ਗਾਂ ਹੈਗੀ ਆ।
ਹੈਗੀ ਆਪਣੇ ਕੋਲ?
ਹਾਂ ਜੀ, ਤੇ ਆਮ 35 ਤੋਂ 40 ਵਾਲੀਆਂ ਵੀ ਹੈਗੀਆਂ ਤਕਰੀਬਨ 8-10 ਗਾਈਆਂ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ 20 25 ਵਾਲੀਆਂ ਤਾਂ ਆਮ ਹੀ ਆ। ਵੈਸੇ ਅਸੀਂ 20 ਤੋਂ ਘੱਟ 20 ਵਾਲੀਆਂ ਹੀ ਰੱਖਦੇ ਨਹੀਂ ਹੁਣ, 20 ਵਾਲੀਆਂ ਰੱਖਣੀਆਂ ਬੰਦ ਕਰ ਦਿੱਤੀਆਂ, ਹੁਣ ਉੱਪਰ ਵਾਲੀਆਂ ਹੀ ਰੱਖਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਕਿਉਂ ਅੱਜ ਨਸਲ ਦਾ ਬੜਾ ਫਰਕ ਪੈ ਰਿਹਾ।
ਠੀਕ ਹੈ ਜੀ।
ਹੁਣ ਜਿੰਨਾ ਨਵਾਂ ਸੀਮਨ ਆ ਰਿਹਾ ਨਾ, ਉਹਦੇ ਨਾਲ ਤਕਰੀਬਨ ਪਲੂਣ ਵਹਿੜਾਂ ਜਿਹੜੀਆਂ 30 35 ਲੀਟਰ ਤੋਂ ਘੱਟ ਨਹੀਂ ਦਿੰਦੀਆਂ, ਜਿਹੜੀਆਂ ਠੀਕ ਸੇਵਾ ਹੋ ਗਈ ਪਲ ਗਈਆਂ, ਸਾਂਭੀਆਂ ਗਈਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂ ਅੱਜ ਬੜੇ ਵਧੀਆ ਸੀਮਨ ਆ ਰਹੇ ਆ, ਆਕਾਸ਼ਦੀਪ ਦਾ ਜਾਂ ਅਮਰਪਾਲ ਜਿਹੜੇ ਆ, ਬੜੇ ਵਧੀਆ ਸੀਮਨ ਆ, ਉਹਦੀਆਂ ਬੱਚੀਆਂ ਬੜੀਆਂ ਵਧੀਆ ਬਣਦੀਆਂ ਬਹਿਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਦੁੱਧ ਦੀ ਜਿਹੜੀ ਨਾ ਹੁਣ ਜਿਹੜੀ ਔਸਤ ਉਹ ਕਾਫੀ ਵੱਧ ਗਈ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਜਿਹੜੀਆਂ ਬੱਸੀਆਂ ਆਪਣੇ ਛੋਟੀਆਂ ਜੀ, ਇਹ ਕਿਹੜੀ ਕਿਹੜੀ ਨਸਲ ਦੀ ਕੋਈ ਦੱਸੋ ਮਾੜਾ ਜਿਹਾ?
ਇਹ ਮੈਂ ਤੁਹਾਨੂੰ ਦੱਸੀ ਹੈ ਜਿਵੇਂ ਹੈ HFP, ਤੇ ਪਰ ਨਾਲ ਇਹਦੇ ਚ ਜਿਹੜੀ ਆਪਾਂ ਕਹਿੰਦੇ ਆ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਅੱਜ ਕੱਲ੍ਹ ਅਸੀਂ ਜਿੰਨਾ ਸੀਮਨ ਵਰਤਦੇ ਆ ਇਹ ਸਾਰਾ ਅਸੀਂ ਅਮਰਪਾਲ ਤੇ ਜਿਹੜਾ ਨਾ ਆਕਾਸ਼ਦੀਪ ਹੈ, ਸਾਨ ਬੜੇ ਨਾਮੀ ਥਾਨ ਹੈ, ਉਹਨਾਂ ਦਾ ਸੀਮਨ ਵਰਤਦੇ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੇਰਕਾ ਦੇ ਵਿੱਚੋਂ ਮਿਲ ਜਾਂਦਾ ਸਾਨੂੰ, ਉਹਦੇ ਸਬਸਿਡੀ ਵੀ ਹੈ ਤੇ ਬੜਾ ਵਧੀਆ ਬੱਚਿਆਂ ਦੇ ਰਿਜ਼ਲਟ ਆ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਲੂਣ ਵਹਿੜਾਂ ਜਿਹੜੀਆਂ ਖੀਰੀ ਸੂੰਦੀ ਹੈ, ਅੱਜ ਉਹ 35 ਲੀਟਰ ਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਮੇਰਾ ਕਹਿਣ ਦਾ ਮਤਲਬ ਹੈ ਜਿਹੜੇ ਅੱਜ ਕੱਲ੍ਹ 25 25 20 20 25 ਲੱਖ ਰੁਪਏ ਬਾਹਰ ਲਾ ਕੇ ਜਾ ਰਹੇ ਜੀ ਬੱਚੇ ਅੱਜ ਕੱਲ੍ਹ, ਉਹਨਾਂ ਲਈ ਕੀ ਸੁਝਾਅ ਵੀ ਠੀਕ ਹੈ ਜੀ ਵੀ ਫਾਰਮ ਕਰਨਾ ਚਾਹੀਦਾ?
ਦੇਖੋ ਗੱਲ ਇਹ ਆ, 25-30 ਲੱਖ ਜਾ ਕੇ ਲਾ ਕੇ ਜਾਣਾ, ਇਹੀ ਕਾਰਨ ਨਹੀਂ ਵੀ ਕੰਮ ਨਹੀਂ ਮਿਲਦਾ ਜਾਂ ਕੰਮ 'ਚ ਮੁਨਾਫਾ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਦੇ ਹਾਲਾਤਾਂ ਦੇ ਮਾਰੇ ਜਾਂਦੇ ਆ।
ਠੀਕ ਹੈ ਜੀ।
ਜਿਹੜੀਆਂ ਸਾਡੀਆਂ ਸਰਕਾਰਾਂ ਬਣਦੀਆਂ ਨਾ, ਚਾਹੇ ਉਹ ਪਹਿਲੀਆਂ ਚਾਹੇ ਹੁਣ ਹੈ, ਜਦੋਂ ਚੋਣਾਂ ਤੋਂ ਪਹਿਲਾਂ ਵੋਟਾਂ ਲੈਣੀਆਂ ਉਹਨੇ ਬੜਾ ਕੁਝ ਕਿਹਾ ਜਾਂਦਾ, ਪਰ ਅੱਜ ਜੋ ਹੋ ਰਿਹਾ ਉਹ ਸਭ ਨੂੰ ਦਿਖ ਰਿਹਾ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਹਾਂਜੀ, ਉਹ ਤਾਂ ਪਤਾ ਹੀ ਹੈ ਜੀ, ਪਹਿਲਾਂ ਕਹਿੰਦੇ ਕੁਛ ਹੈ ਤੇ ਨਿਕਲਦਾ ਕੁਛ ਹੈ ਜੀ।
ਹਾਂ ਬਿਲਕੁਲ ਸਾਰਾ ਕੁਝ ਕੀ ਹੋ ਰਿਹਾ, ਨਸ਼ਿਆਂ ਤੋਂ ਲੋਕ ਡਰਦੇ ਆ, ਆੜੀ ਗੁੰਡਾਗਰਦੀ ਇੰਨੀ ਵਧੀ ਵੀ ਹੈ, ਇਹ ਤੋਂ ਡਰਦੇ ਲੋਕ ਬੱਚੇ ਬਾਹਰ ਜਾਂਦੇ ਆ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਕੰਮ ਦੇ ਮਾਰੇ ਮੈਂ ਕਹਿੰਦਾ ਜੇ ਕੰਮ ਇੱਥੇ ਕੰਮ ਕਰਨ ਉਹਨਾਂ ਰੁਪਈਆ ਲਾ ਕੇ ਤਾਂ ਵੱਧ ਕਮਾਈ ਕਰ ਸਕਦੇ ਆ।
ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ, ਕੰਮ ਹੈਗੇ ਆ ਜੇ ਕਰਨਾ।
ਠੀਕ ਹੈ ਜੀ।
ਹਾਂ, ਇੱਥੇ ਬੱਚੇ ਇੱਕ ਚੀਜ਼ ਆ ਵੀ ਠੀਕ ਆ, ਰੀਸ ਕਰਦੇ ਆ, ਕੰਮ ਨਹੀਂ ਕਰਦੇ ਤੇ ਮਹਿੰਗੇ ਮੋਟਰਸਾਈਕਲ ਰੱਖਣੇ ਆ, ਮਹਿੰਗੇ ਮੋਬਾਈਲ ਰੱਖਣੇ ਆ, ਉੱਥੇ ਜਾ ਕੇ ਜਾਂ ਬਾਹਰ ਜਾ ਕੇ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਜੇ ਅਸੀਂ ਘਰੇ ਕੰਮ ਕਰ ਲੈਣ, ਮੈਂ ਕਹਿੰਦਾ ਬੜਾ ਵਧੀਆ ਕੰਮ ਆ। ਪਰ ਨਾਲ ਮੈਂ ਤੁਹਾਨੂੰ ਗੱਲ ਕਹੀ ਉਹੀ ਹੈ, ਹਾਲਾਤਾਂ ਤੋਂ ਤੇ ਜਿਹੜੇ ਨਸ਼ੇ ਵੱਧ ਰਹੇ ਨੇ ਇੰਨੇ, ਉਹਨਾਂ ਦੇ ਮਾਰੇ ਮਾਂ ਪਿਓ ਬੱਚਿਆਂ ਨੂੰ ਭੇਜਦਾ ਨਹੀਂ, ਕਿਹਦਾ ਦਿਲ ਕਰਦਾ ਆਪਦੇ ਬੱਚੇ ਨੂੰ ਪਾਸੇ ਕਰਨ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਤੇ ਇਹ ਬੱਚੀਆਂ ਦੇ ਬਾਰੇ ਦੱਸੋਗੇ ਜੀ, ਛੋਟੀਆਂ ਜਿਹੜੀਆਂ ਪਿੰਜਰੇ 'ਚ ਖੜੀਆਂ ਜੀ, ਇਹ ਕਿੰਨੇ ਕਿੰਨੇ ਟਾਈਮ ਦੀ ਹੋ ਗਈ ਜੀ?
ਹਾਂਜੀ, ਇਹ ਬੱਚੀਆਂ ਜੀ ਕੋਈ 1.5 ਮਹੀਨੇ ਦੀ ਆ, ਕੋਈ 2 ਦੀ ਆ, ਕੋਈ 2.5 3 ਦੀ ਆ।
ਤੇ
ਇਹ ਬੱਚੀਆਂ ਜਿਵੇਂ ਅਸੀਂ ਇਹਨਾਂ ਨੂੰ ਸਿਰਫ ਦੁੱਧ ਤੇ ਨਾ ਇੱਕ ਫੀਡ ਆ ਜਿਹੜੀ ਕਾਫ ਸਟਾਰਟਰ ਕਹਿੰਦੇ ਆ ਉਹਨੂੰ, ਜਿਹੜੀ ਸ਼ੁਰੂ 'ਚ ਬੱਚੇ ਨੂੰ ਲੋੜ ਹੈ, ਇਹ ਸਿਰਫ ਦੁੱਧ ਤੇ ਰੱਖੀਆਂ ਹੋਈਆਂ।
ਠੀਕ ਹੈ ਜੀ, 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 ਠੀਕ ਹੈ ਜੀ,
ਇਹਨਾਂ ਨੂੰ ਕੋਈ ਪੱਠਾ ਨਹੀਂ ਪਾਉਂਦੇ, ਕੋਈ ਇਹਨਾਂ ਨੂੰ ਪਾਣੀ ਨਹੀਂ ਪਿਆਉਂਦੇ, ਦੁੱਧ ਤੇ ਸਿਰਫ ਫੀਡ ਤੇ ਆ।
ਠੀਕ ਹੈ ਜੀ,
ਇਹ ਤਕਰੀਬਨ ਅਸੀਂ 4-5 ਮਹੀਨੇ ਤੱਕ ਜਾਂ 5 ਤੋਂ 6 ਤੱਕ ਵੀ ਇਹਨਾਂ ਨੂੰ ਰੱਖਣਾ, ਉਦੋਂ ਬਾਅਦ 'ਚ ਇਹਨਾਂ ਨੂੰ ਬਾਹਰ ਕੱਢਣਾ ਪੱਠੇ ਦਿੱਥੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਆਪਣਾ ਸਾਹਣ ਨੀਲੇ ਦਾ ਵੀ?
ਇਹ ਨੀਲਾ ਰਾਵੀ ਆ। ਵੈਸੇ ਸਾਹਣ ਦਾ ਆਪਾਂ ਤਾਂ ਕੰਮ ਨਹੀਂ ਲੈਂਦੇ ਤੋਂ ਕੋਈ, ਇਹ ਤਾਂ ਸਿਰਫ ਅਸੀਂ ਜਿਹੜਾ ਸੈਲਜ ਪਾਇਆ ਨਾ, ਉਹਦੀ ਰੇਹੜੀ ਭਰ ਕੇ ਇੱਥੇ ਲਿਆ ਕੇ ਵਿਚਾਲੇ ਲਾਉਣ ਵਾਸਤੇ ਰੱਖਿਆ ਇਹ।
ਅੱਛਾ ਜੀ, ਹਾਂਜੀ, ਠੀਕ ਹੈ। ਅੱਜ ਕੱਲ੍ਹ ਵੈਸੇ ਮਾਰਕੀਟ ਬਹੁਤ ਹੈ ਨੀਲੇ ਦੀ।
ਹਾਂ, ਮਾਰਕੀਟ ਬਹੁਤ ਹੈ, ਮਾਰਕੀਟ ਦਾ ਬਹੁਤ ਉਹਨੂੰ ਕਹਿੰਦੇ ਆ, ਬਾਕੀ ਉਹ ਤਾਂ ਕਹਿੰਦੇ ਨਸਲ ਹੀ ਬਾਹਲੀ ਵਧੀਆ, ਜਿਹੜਾ ਕੋਈ ਦੇਖਦਾ ਹੁੰਦਾ ਪਰਖ ਪੁਰਖ ਜਿਹੜੀ, ਉਹ ਕਹਿੰਦੇ ਯਾਰ ਬਹੁਤ ਵਧੀਆ ਨਸਲ ਆ
ਹਾਂਜੀ ਹਾਂਜੀ, ਮੈਂ ਵੀ ਜਾਂਦਾ ਰਹਿੰਦਾ ਜੀ, ਮੈਨੂੰ ਤਾਂ ਕਰਕੇ ਪਤਾ ਜੀ। ਮੇਰਾ ਖੜਾ ਕਰੋਗੇ ਜੀ? ਖਾਇਓ ਮਾੜਾ ਜਿਹਾ।
ਇਹ, ਕਹਿੰਦੇ ਪਿਓਰ ਚ ਹੈ।
ਹਾਂਜੀ ਹਾਂਜੀ, ਦੇਖ ਸਕਦੇ ਹੋ ਬਾਈ ਨੀਲਾ ਰਾਵਾ ਤੇ ਦੇਖ ਸਕਦੇ ਹੋ।
ਜਿਹੜੀ ਇਹਨੂੰ ਸਾਰੇ ਹੀ ਕਹਿੰਦੇ ਵੀ ਬਹੁਤ ਵਧੀਆ ਨਸਲ ਆ।
ਹਾਂਜੀ ਹਾਂਜੀ, ਦੇਖ ਸਕਦੇ ਹੋ।
ਸਾਨੂੰ ਤਾਂ ਮੈਨੂੰ ਇੱਥੇ ਡਾਕਟਰ ਕਹਿੰਦੇ ਆਪਾਂ ਨੂੰ ਚੱਲੋ ਕਿਤੇ ਸ਼ੋਅ ਤੇ ਨਾਮ ਨੂੰ ਤੇ ਉਹ ਮੈਂ ਕਿਹਾ ਛੱਡ ਪਰੇ, ਜਿਹੜਾ ਆਪਾਂ ਆਪਣਾ ਘਰ ਦਾ ਕੰਮ ਕਰਨਾ, ਆਪਾਂ ਸ਼ੋਆਂ 'ਚ ਆਪਾਂ ਨੂੰ ਫਿਰ ਆ ਜਾਣਾ ਮੰਡੀਆਂ 'ਚ।
ਹਾਂਜੀ ਹਾਂਜੀ, ਠੀਕ ਹੈ। ਇਹ ਕਿੰਨੇ ਟਾਈਮ ਦਾ ਬੱਚਾ ਹੈ ਜੀ?
ਇਹ ਹੋਊਗਾ ਮੇਰਾ ਖਿਆਲ ਹੁਣ ਇਸ ਟਾਈਮ ਤੇ ਸਵਾ ਕੁ ਦੋ 2.5 ਸਾਲ ਦਾ, ਸਵਾ 2.5 ਸਾਲ ਦਾ।
ਹਾਂਜੀ, ਨਸਲ ਹੈਗੀ ਜੀ, ਬਾਕੀ ਸਹੀ ਗੱਲ ਹੈ।
ਹਾਂ, ਦੱਸਿਆ ਕਹਿੰਦੇ ਬਹੁਤ ਚੰਗੀ ਨਸਲ ਹੈ।
ਹਾਂਜੀ ਹਾਂਜੀ ਹਾਂਜੀ,
ਸਾਨੂੰ ਤਾਂ ਇਹਦਾ ਪਤਾ ਪਤਾ ਨਹੀਂ, ਇਸ ਕਰਕੇ ਰੱਖਿਆ ਸੀ ਸਿਰਫ ਅਸੀਂ ਤਾਂ ਇੱਕ ਸਾਈਜ਼ ਢੂੰਡ ਵਾਸਤੇ।
ਅੱਛਾ ਜੀ, ਅੱਛਾ, ਬੱਚਾ ਹੀ ਪਾਲਾ ਜੀ।
ਹਾਂਜੀ, ਬੱਚਾ ਇੱਥੋਂ ਲਿਆਂਦਾ ਸੀ ਮੁੱਲ ਲਿਆ 17,000 ਦਾ ਉਦੋਂ, ਸਾਲ ਕੁ ਹੋਇਆ ਮੇਰਾ ਖਿਆਲ ਉਦੋਂ, ਸਾਲ ਸਵਾ ਸਾਲ ਦਾ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਅੱਜ ਕੱਲ੍ਹ ਹੋਰ ਕੋਈ ਸੁਝਾਅ ਦੱਸੋ ਜੀ, ਕੀ ਪ੍ਰੋਬਲਮ ਆਉਂਦੀ ਹੈ ਫਾਰਮਾਂ 'ਚ ਜ਼ਿਆਦਾ?
ਨਹੀਂ, ਪ੍ਰੋਬਲਮ ਤਾਂ ਜੇ ਸਰਕਾਰਾਂ ਕਹਿੰਦੀਆਂ ਜ਼ਰੂਰ ਹੈ, ਜਿਸ ਤਰ੍ਹਾਂ ਲੈਂਪੀ ਸਕਿਨ ਆਈ ਸੀ, ਉਹਨੂੰ ਬਹੁਤ ਫਾਰਮਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹਾਂਜੀ ਹਾਂਜੀ, ਠੀਕ ਹੈ ਜੀ, ਅੱਛਾ ਜੀ,
ਜਿਵੇਂ ਆਪਣੇ ਵੀ 7-8 ਪਸ਼ੂ ਉਦੋਂ ਗਏ ਸੀ, ਪਰ ਸਰਕਾਰਾਂ ਨੇ ਉਦੋਂ ਮੇਰਾ ਖਿਆਲ ਆ ਵੀ ਇੱਕ ਸਾਡੀ ਕਿਸਾਨ ਯੂਨੀਅਨ ਹੈ ਡੱਲੇਵਾਲ ਦੀ, ਉਹਨਾਂ ਨੇ ਕਿਹੜਾ ਧਰਨਾ ਧੁਰਨਾ ਵੀ ਲਾਇਆ ਤੇ ਸਰਕਾਰਾਂ ਨੇ ਬਹਿ ਕੇ ਮੰਤਰੀਆਂ ਨੇ ਉਹਨਾਂ ਨਾਲ ਗੱਲ ਵੀ ਕੀਤੀ ਕਿ ਅਸੀਂ ਇਹ ਜਿਹੜਾ ਲੈਂਪੀ ਸਕਿਨ ਦਾ ਜਿਹੜਾ ਮੁਆਵਜ਼ਾ ਜਾਂ ਕੋਈ ਅਸੀਂ ਦੇਵਾਂਗੇ ਕਿਸਾਨਾਂ ਨੂੰ, ਜਿਹੜੇ ਬੰਦੇ ਵੀ ਜਿਵੇਂ ਫਾਰਮ ਵਾਲੇ ਆ ਜਾਂ ਪਸ਼ੂਆਂ ਵਾਲੇ ਆ, ਪਰ ਮਿਲਣਾ ਕੀ ਆ, ਮੈਂ ਕਿਹਾ ਲਾ ਰਹੀ ਸੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ,
ਤੇ ਨੰਬਰ 2 ਤੇ ਇੱਕ ਸਰਕਾਰ ਨੇ ਪਹਿਲਾਂ ਕਿਹਾ ਸੀ ਵੀ ਜਿਹੜਾ ਫਾਰਮ ਹੈ ਨਾ ਪਸ਼ੂਆਂ ਵਾਲਾ, ਇਹਨੂੰ ਜਿਹੜਾ ਬਿਜਲੀ ਆਉਂਦੀ ਹੈ ਨਾ ਰੇਟ, ਇਹ ਕਮਰਸ਼ੀਅਲ ਰੇਟ ਨਹੀਂ ਹੋਊਗਾ, ਵੀ ਇਹਨੂੰ ਜਿਹੜਾ ਆਮ ਘਰਾਂ ਦੇ ਖਪਤ ਦੇ ਰੇਟ ਨਾਲ ਹੋਣਗੇ, ਪਰ ਜੇ ਕਮਰਸ਼ੀਅਲ ਰੇਟ 'ਚ ਹੈ।
ਹਾਂਜੀ ਹਾਂਜੀ, ਹਾਂਜੀ, ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ, ਠੀਕ ਹੈ ਜੀ,
ਹੁਣ ਕਿਹੜਾ ਕਮਰਸ਼ੀਅਲ ਧੰਦਾ ਇਹ, ਸਾਰਾ ਦਿਨ ਤਾਂ ਗੋਹੇ 'ਚ ਵੜੇ ਫਿਰਦੇ ਆ ਤੇ ਕਮਰਸ਼ੀਅਲ 'ਚ ਆ ਰਿਹਾ ਸਾਨੂੰ ਰੇਟ। ਇਹ ਚੀਜ਼ਾਂ ਸਰਕਾਰਾਂ ਦੇ ਧਿਆਨ ਵਾਲੀਆਂ, ਤੇ ਜੇ ਕਰ ਨਹੀਂ ਕਰਨੀਆਂ, ਅਸੀਂ ਤਾਂ ਚਲੋ ਕੰਮ ਤਾਂ ਕਰਨਾ ਹੀ ਆਪਦਾ, ਅਸੀਂ ਤਾਂ ਛੱਡਦੇ ਨੀ ਗੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਤੇ ਪਰ ਸਰਕਾਰਾਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ।
ਸਹੀ ਗੱਲ ਹੈ, ਨਿਕਲਦਾ ਕੁਛ ਹੋਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਉਹਨਾਂ ਨੂੰ ਖਾਣਾ ਦਾਣਾ ਕੀ ਪਾਉਣਾ ਜੀ ਤੁਸੀਂ?
ਖਾਣਾ ਜੀ ਇਹਨਾਂ ਦਾ ਜੇ ਹੁਣ ਇੱਕ ਤਾਂ ਸੈਲ ਜਾਂ ਮੇਨ ਤਾਂ ਤੇ ਫੀਡਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦੁੱਧ ਵਾਲੀਆਂ ਗਾਈਆਂ, ਜਿੰਨੇ ਜਿੰਨੇ ਦੁੱਧ ਵਾਲੀਆਂ, ਉਸ ਹਿਸਾਬ ਨਾਲ ਫੀਡ ਨੂੰ ਦੇਣੀ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨੰਬਰ 2 ਤੇ ਅਸੀਂ ਤਾਂ ਕਾਫੀ ਚੀਜ਼ਾਂ ਹੋਰ ਵੀ, ਜਿਵੇਂ ਇਹਨਾਂ ਨੂੰ ਮਿਕਸਚਰ ਪਾਉਣੇ ਪੈਂਦੇ ਆ, ਮਿੱਠਾ ਸੋਡਾ ਜਾਂ ਹਲਦੀ ਵੀ ਪਾਉਂਦੇ ਆ, ਕਿਉਂ ਜਦੋਂ ਲੈਂਪੀ ਸਕਿਨ ਤੋਂ ਸਿੱਖਿਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ 7-8 ਚੀਜ਼ਾਂ ਇਸ ਤਰ੍ਹਾਂ ਅਲੱਗ ਵੀ ਪਾਉਂਦੇ ਆ।
ਠੀਕ ਹੈ ਜੀ।
ਬਗੈਰ ਫੀਡ ਤੋਂ ਤੇ ਬਗੈਰ ਸੈਲ ਤੋਂ।
ਠੀਕ ਹੈ ਜੀ। ਠੀਕ ਹੈ। ਤੇ ਹੋਰ ਕਾਹਦੇ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੀ ਜ਼ਿਆਦਾ ਅੱਜ ਕੱਲ੍ਹ ਬੱਚਿਆਂ ਨੂੰ ਦੱਸੋ ਜੀ ਮੈਨੂੰ ਕੀ ਜੀ।
ਨਹੀਂ, ਬਸ ਗੱਲ ਤੇ ਹੈ ਸਾਫ ਸਫਾਈ ਦਾ ਧਿਆਨ ਰੱਖਣਾ ਹੈ, ਪਸ਼ੂ ਦਾ, ਪਾਣੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਖਾਸ ਕਰਕੇ ਸੈਲ ਜਦੋਂ ਪਾਉਂਦੇ ਆ, ਇਹ 'ਚ ਉੱਲੀ ਨਾ ਹੋਵੇ।
ਹਾਂਜੀ। ਠੀਕ ਹੈ ਜੀ।
ਉੱਲੀ ਇੱਕ ਸਾਰੀਆਂ ਬਿਮਾਰੀਆਂ ਦੀ ਜੜ ਹੈ।
ਠੀਕ ਹੈ ਜੀ।
ਉੱਲੀ ਨਾ ਜਿਹੜੀ ਸੈਲਜ ਦੇ ਵਿੱਚ ਹੋਵੇ।
ਹਾਂਜੀ।
ਉਹਨੂੰ ਜਦੋਂ ਆਪਾਂ ਸੈਲਜ ਪਾਉਂਦੇ ਆ ਨਾ, ਉਦੋਂ ਇਹਨੂੰ ਲਤੜਾਈ ਵੱਲੋਂ ਕਿਸ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿੰਨਾ ਤੇਲ ਉਦੋਂ ਮੱਚ ਜੇ ਕੋਈ ਗੱਲ ਨਹੀਂ, ਟਰੈਕਟਰ ਤੇ ਫਿਰਦੇ ਹੀ ਰਹਿਣ।
ਹਾਂਜੀ।
ਤੇ ਉਹਦੇ ਨਾਲ ਫਿਰ ਜਿਹੜੀ ਉੱਲੀ ਨਹੀਂ ਬਣਦੀ। ਤੇ ਉਹਦੇ ਨਾਲ ਉੱਲੀ ਨਾਲ ਬਿਮਾਰੀਆਂ ਦੀ ਜੜ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੋਂ ਜ਼ਰੂਰ ਸਾਨੂੰ ਧਿਆਨ ਰੱਖਣਾ ਚਾਹੀਦਾ।
ਠੀਕ ਹੈ ਜੀ। ਤੇ ਜੀ ਆਪਾਂ ਨੂੰ ਬਾਈ ਜੀ ਨੇ ਵਧੀਆ ਗੱਲ ਦੱਸੀ ਹੈ ਜੀ, ਜਦੋਂ ਵੀ ਆਪਾਂ ਅਚਾਰ ਪਾਉਣਾ ਤਾਂ ਵਧੀਆ ਧਿਆਨ ਰੱਖੋ ਵੀ ਰਤਾਈ ਵੱਧ ਹੋਣੀ ਚਾਹੀਦੀ ਆ, ਠੀਕ ਹੈ ਨਾ ਜੀ। ਤੁਸੀਂ ਕਿਹੜਾ ਫਾਰਮਾਂ ਧਰਨੇ ਧੁਰਨੇ ਵੀ ਲਾਏ ਸੀ, ਉਹਦੇ ਬਾਰੇ ਦੱਸੋ ਜੀ ਕੀ ਗੱਲਬਾਤ ਹੋਈ ਸੀ ਜੀ।
ਹਾਂਜੀ, ਉਹ ਆਪਣੇ ਨਾ ਪੀਡੀਐਫ ਬਣੀ ਹੈ, ਉਹਨੇ ਸੱਦਾ ਦਿੱਤਾ ਸੀ ਪਹਿਲਾਂ, ਜਿਹੜਾ ਮੋਹਾਲੀ ਆਪਣਾ ਮਿਲਕ ਪਲਾਂਟ ਹੈ ਨਾ ਵੇਰਕਾ ਦਾ, ਉਹ ਘੇਰਿਆ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਉੱਥੇ ਹਜ਼ਾਰਾਂ ਹੀ ਜਿਹੜੇ ਫਾਰਮ ਵਾਲੇ ਛੋਟੇ ਕਿਸਾਨ ਵੀ ਸਾਰੇ ਗਏ।
ਹਾਂਜੀ ਹਾਂਜੀ।
ਉੱਥੇ ਸਰਕਾਰ ਦੇ ਦੋ ਮੰਤਰੀ ਆਏ ਤੇ ਉਹਨਾਂ ਨੇ ਬਹਿ ਕੇ ਪੀਡੀਐਫ ਦੇ ਜਿਹੜੇ ਆਗੂ ਬਣੇ ਸਾਡੇ, ਉਹਨਾਂ ਨਾਲ ਸਮਝੌਤਾ ਕੀਤਾ ਕਿ 25 ਪੈਸੇ ਵੇਰਕਾ ਰੇਟ ਦੇਊਗੀ ਤੇ 55 ਪੈਸੇ ਅਸੀਂ ਦੇਵਾਂਗੇ, ਟੋਟਲ 80 ਪੈਸੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਉਹ ਸਾਰਾ ਲੋਲੀਪੌਪ ਸਿੱਧ ਹੋਇਆ।
ਅੱਛਾ ਜੀ।
ਉਦੋਂ ਬਾਅਦ ਚ ਜਦੋਂ ਇਹਨਾਂ ਨੇ 4 ਮਹੀਨੇ ਬਾਅਦ ਚ ਫਿਰ ਪੀਡੀਐਫ ਨੇ ਰੱਖ ਲਿਆ ਲੁਧਿਆਣਾ ਜਿਹੜਾ ਵੇਰਕਾ ਸੈਂਟਰ ਉਹ ਘੇਰਨਾ, ਪਲਾਂਟ ਜਿਹੜਾ ਘੇਰਨਾ, ਉਹ ਘੇਰਿਆ ਗਿਆ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਸਰਕਾਰ ਨੇ ਫਿਰ 30 ਪੈਸੇ ਮੰਨੇ।
ਅੱਛਾ ਜੀ।
ਤੇ ਪਰ ਉਹ ਵੀ ਸਾਰਾ ਸਰਕਾਰ ਵੱਲੋਂ ਇੱਕ ਨਾ ਸਿਰਫ ਲੋਲੀਪੋਪ ਹੀ ਲੋਕਾਂ ਨੂੰ ਦਿੱਤਾ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਬਰਫ਼ ਦੇ ਮੁੰਡੇ ਹੀ, ਤੇ ਪਰ ਦਿੱਤਾ ਕੁਝ ਵੀ ਨਹੀਂ ਗਿਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉੱਥੋਂ ਕਈ ਵਾਰ ਸਾਨੂੰ ਇਹ ਕਹਿਣਾ ਪੈਂਦਾ ਵੀ ਇਹ ਸਰਕਾਰ ਜਿਹੜੀ ਬਣੀ ਹੈ ਨਾ, ਇਹ ਸਿਰਫ ਇੱਕ ਦਾਅਵੇ ਕਰਨ ਵਾਲੀ ਹੈ, ਪਰ ਜਿਹੜਾ ਨੂੰ ਕੋਈ ਅਮਲੀ ਜਾਮਾ ਨਹੀਂ ਪਹਿਨਾਉਂਦੇ, ਕੋਈ ਅਮਲੀ ਗੱਲ ਨਹੀਂ ਹੋ ਰਹੀ।
ਹਾਂਜੀ। ਠੀਕ ਹੈ ਜੀ। ਜੀ ਜੀ।
ਉਹ ਕਹਿ ਦੇਣਾ ਉਹ ਮੰਨ ਜਾਣਾ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਡੱਲੇਵਾਲ ਸਾਹਿਬ ਨਾਲ ਵੀ ਹੋਈ ਸੀ।
ਹਾਂਜੀ ਹਾਂਜੀ।
ਡੱਲੇਵਾਲ ਸਾਹਿਬ ਨੂੰ ਕਹਤਾ ਅਸੀਂ ਲੈਂਪੀ ਸਕਿਨ ਦੇ ਪੈਸੇ ਦੇਵਾਂਗੇ ਜੀ, ਅਸੀਂ ਹੋਰ ਵੀ ਬੜਾ ਵਾ ਬਿਜਲੀ ਨੇ ਵੀ ਕਿਹਾ ਸੀ ਉਹਨਾਂ ਨੇ ਵੀ ਆਹ ਰੇਟ ਆ ਜਿਹੜਾ ਕਮਰਸ਼ੀਅਲ ਰੇਟ ਨਹੀਂ ਹੋਊਗਾ, ਪਰ ਕੋਈ ਕੁਛ ਨਹੀਂ ਕੀਤਾ, ਨਾ ਡੱਲੇਵਾਲ ਮੁੜ ਕੇ ਬੋਲਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਨਾ ਸਾਡੇ ਪੀਡੀਐਫ ਵਾਲੇ ਬੋਲੇ ਮੁੜ, ਪੀਡੀਐਫ ਵਾਲੇ ਆਗੂ ਵੀ ਨਹੀਂ ਮੁੜ ਕੇ ਬੋਲੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹੁਣ ਜੀ ਅਸੀਂ ਬਾਹਰਲੇ ਫਾਰਮ ਬਾਹਰਲੇ ਜਿਹੜੇ ਉਹਨਾਂ ਦੇ ਬਾਰੇ ਸੋਚ ਰਹੇ, ਗੌਰਮੈਂਟ ਬਹੁਤ ਹੈਲਪ ਕਰਦੀ ਹੈ ਉਹਨਾਂ ਦੀ।
ਜਿਹੜੇ ਬਾਹਰਲੇ ਫਾਰਮ ਆ, ਬਾਹਰ ਆਪਾਂ ਕਹਿੰਦੇ ਬਾਹਰ ਫਾਰਮ, ਜਿਵੇਂ ਇਟਲੀ ਉਟਲੀ ਦੇ ਫਾਰਮ ਗਾਈਆਂ ਨੇ ਜ਼ਿਆਦਾ, ਉੱਥੇ ਬਹੁਤ ਸਰਕਾਰਾਂ ਹੈਲਪ ਕਰ ਰਹੀਆਂ ਨੇ।
ਦੇਖੋ, ਜਿਹੜੇ ਬਾਹਰਲੇ ਦੇਸ਼ਾਂ ਦੀ ਨਾ, ਅਸੀਂ ਸਿਰਫ ਸਾਡੀਆਂ ਸਰਕਾਰਾਂ ਗੱਲਾਂ ਕਰਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਕਹਿੰਦੇ ਆ ਬਾਹਰ ਲਿਆ ਕੇ ਇੱਥੇ ਕੰਮ ਕਰਨ, ਕਿਵੇਂ ਆਉਣਗੇ?
ਹਾਂਜੀ ਹਾਂਜੀ। ਸਹੀ ਗੱਲ ਹੈ।
ਬਾਹਰਲੇ ਲੋਕ ਤਾਂ ਇਹ ਵੀ ਹੈ ਨਾ, ਬਾਹਰਲੇ ਦੇਸ਼ ਤਾਂ ਸਰਕਾਰਾਂ ਜੇ ਕਿਸਾਨ ਤੇ ਖੇਤੀ ਕਰਦਾ ਨਾ, ਉਹਦੀ ਫਸਲ ਭਰਾ ਉਹਨਾਂ ਨੂੰ ਦਰਿਆਵਾਂ 'ਚ ਨਹੀਂ ਪਾਉਂਦੇ, ਪਰ ਉਹ ਕਿਸਾਨ ਨੂੰ ਨਹੀਂ ਮਾਰਨ ਦੇ, ਕਿਸਾਨ ਨੂੰ ਰੇਟ ਦਿੰਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਤਾਂ ਕਿਸਾਨਾਂ ਨੇ ਸਾਡਿਆਂ ਨੇ ਸਵਾ ਸਾਲ ਵਿਚਾਰਿਆਂ ਨੇ ਜਾ ਕੇ ਸੜਕਾਂ ਤੇ ਬੈਠੇ ਰਹੇ ਆ, ਤੇ ਉਹ ਵੀ ਅੱਜ ਤੱਕ ਜੇ ਮੰਨ ਕੇ MSP ਬਾਰੇ ਉਹ ਲਾਗੂ ਨਹੀਂ ਕੀਤੀ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਇਹੀ ਹਾਲਤ ਫਾਰਮਾਂ ਦੀ ਆ।
ਸਹੀ ਗੱਲ ਹੈ ਜੀ।
ਫਾਰਮਾਂ ਵਾਸਤੇ ਇਹੀ ਗੱਲ ਹੈ, ਬਾਹਰਲੇ ਲੋਕ ਕੋਈ ਫਾਰਮਰ ਨੂੰ ਕਿਸੇ ਵੀ ਜਿਹੜਾ ਪਸ਼ੂਆਂ ਦਾ ਰੱਖਦਾ, ਉਹਨੂੰ ਇਸ ਤਰ੍ਹਾਂ ਮਰ ਨਹੀਂ ਦਿੰਦੇ ਉਹ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਹੋ ਜਿਹਾ ਨੁਕਸਾਨ ਹੋਏ, ਕੁਦਰਤੀ ਨੁਕਸਾਨ ਹੋਏ, ਉਹਦੀ ਭਰਪਾਈ ਕਰਦੇ ਆ।
ਹਾਂਜੀ। ਠੀਕ ਹੈ ਜੀ।
ਤੇ ਇੱਥੇ ਤਾਂ ਸਿਰਫ ਕਹਿਣ ਨੂੰ ਹੈ, ਕਰਨਾ ਕੋਈ ਨਾ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਉਹ ਸਿਰਫ ਮੈਂ ਤਾਂ ਇੱਕੋ ਹੀ ਜਾਣਦਾ ਵੀ ਚਾਹੇ ਕਿਸਾਨ ਹੈ, ਚਾਹੇ ਫਾਰਮ ਵਾਲੇ ਆ, ਪਸ਼ੂਆਂ ਵਾਲੇ ਆ, ਉਹ ਮਾਲਕ ਹੀ ਕਿਰਪਾ ਰੱਖੇ ਨਾ, ਤਾਂ ਮੈਂ ਕਹਿੰਦਾ ਉਹਦੇ ਆਸਰੇ ਤੇ ਚੱਲਦੇ ਆ, ਨਹੀਂ ਸਰਕਾਰਾਂ ਨੂੰ ਕੁਛ ਨਹੀਂ ਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਜੇ ਕੋਈ ਹੋਰ ਸੁਝਾਅ ਹੋਇਆ ਤਾਂ ਸਾਡੇ ਨਾਲ ਫੋਨ ਤੇ ਕੰਟੈਕਟ ਕਰ ਲੈਣਗੇ, ਜੇ ਕਿਸੇ ਨੇ ਕਰਨਾ ਕੰਟੈਕਟ ਕਰਨਾ ਜੀ।
ਮਿਹਰਬਾਨੀ, ਧੰਨਵਾਦ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਓਕੇ, ਸਤਿ ਸ਼੍ਰੀ ਅਕਾਲ।
ਜੀ ਬਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਜਾਣਕਾਰੀ ਨਵੀਂ ਤੋਂ ਨਵੀਂ ਫਾਰਮਾਂ ਦੀਆਂ ਦੇ ਸਕੀਏ। ਤੇ ਬਾਈ ਜੀ ਨੇ ਬਹੁਤ ਵਧੀਆ ਆਪਾਂ ਨੂੰ ਸੁਝਾਅ ਦਿੱਤਾ ਜੀ, ਠੀਕ ਹੈ ਜੀ। ਤੇ ਧਾਰਾਂ ਚੋਣ ਦਾ ਟਾਈਮ ਸੀ, ਬਾਈ ਜੀ ਨੇ ਫਿਰ ਵੀ ਆਪਾਂ ਨੂੰ ਟਾਈਮ ਤੋਂ ਟਾਈਮ ਕੱਢ ਕੇ ਆਪਣੇ ਨਾਲ ਗੱਲਬਾਤ ਕਰੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਨੀ ਹੈ। ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।